ਮੈਨੂੰ ਦੱਸ ਦਿਓ ਯਾਰੋ, ਮੈਂ ਕਿਹੜੇ ਪਾਸੇ ਜਾਵਾਂ? ਮੈਂ ਇਸ ਪਾਸੇ ਜਾਵਾਂ ਕਿ ਮੈਂ ਉਸ ਪਾਸੇ ਜਾਵਾਂ? ਮੈਂ ਕਿਹਦੀ ਗੱਲ ਮੰਨਾਂ ਤੇ ਮੈਂ ਕਿਹਦੀ ਠੁਕਰਾਵਾਂ? ਮੈਨੂੰ ਦੱਸ ਦਿਓ ਯਾਰੋ, ਮੈਂ ਕਿਹੜੇ ਪਾਸੇ ਜਾਵਾਂ? ਵੇ ਲੰਮੀ ਸੀਟੀ ਮਾਰ ਮਿੱਤਰਾ, ਘਰ ਭੁੱਲ ਗਈ ਮੋੜ ਤੇ ਆ ਕੇ। ਇੱਕ ਆਖਣ ਮੈਨੂੰ ਜੋਗੀ ਬਣ ਜਾ, ਆਪਣੇ ਕੰਨ ਪੜਵਾ ਲੈ। ਇੱਕ ਆਖਣ ਜਾ ਮੰਦਰ ਬਹਿ ਜਾ, ਮੱਥੇ ਤਿਲਕ ਲਗਾ ਲੈ। ਇੱਕ ਆਖਣ ਛੱਡ ਬਾਕੀ ਗੱਲਾਂ, ਰੁੱਸਿਆ ਯਾਰ ਮਨਾ ਲੈ। ਮੈਂ ਯਾਰ ਨੂੰ ਮਨਾਵਾਂ ਕਿ ਮੈਂ ਪਿਆਰ ਨੂੰ ਮਨਾਵਾਂ?
ਜੀ ਮਾਨ ਸਾਹਿਬ।
ਮੈਂ ਇਸ ਪਾਸੇ ਜਾਵਾਂ ਕਿ ਮੈਂ ਉਸ ਪਾਸੇ ਜਾਵਾਂ? ਮੈਨੂੰ ਦੱਸ ਦਿਓ ਯਾਰੋ, ਮੈਂ ਕਿਹੜੇ ਪਾਸੇ ਜਿਓ।
Punjab ਸਰਕਾਰ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਜੀ। ਸੀਐਮ ਸਾਹਿਬ ਨੇ ਕਿੰਨਾ ਸੋਹਣਾ, ਕਿੰਨੀ ਸੋਹਣੀ ਰੰਗਤ, ਕਿੰਨੇ ਸੋਹਣਾ ਰੰਗ ਬਖੇਰਿਆ ਹੋਇਆ ਜੀ। ਐਂਡ ਸਲੂਟ ਟੂ ਮੇਜਰ ਧਿਆਨ ਚੰਦ ਜੀ, ਉਹਨਾਂ ਦੀ ਪਿਕਚਰ ਲਗਾਈ ਹੋਈ ਹੈ। ਕਿੰਨੀ ਵੱਡੀ ਗੱਲ ਆਪਣੇ ਆਪ 'ਚ। Salute sir, thank you very much. He was a true legend.
ਮੇਰੇ ਮੂੰਹ ਚੋਂ ਮੈਜਿਕ ਨਿਕਲਿਆ ਸੀ ਸ਼ਬਦ।
ਬਿਲਕੁਲ ਸਰ।
ਮੈਂ ਇੱਕ ਮੈਜਿਕ ਦਾ ਸ਼ਬਦ ਯੂਜ਼ ਕੀਤਾ ਸੀ, ਮੈਂ ਦੇਖਿਆ ਨਹੀਂ ਸੀ ਧਿਆਨ ਚੰਦ ਸਾਹਿਬ।
Sir, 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 he was a true magician sir, ਬਿਲਕੁਲ sir.
ਔਰ ਦੇਖੋ, ਉਹੀ ਗੱਲ ਹੋ ਗਈ, ਮੇਰੇ ਮੂੰਹ ਚੋਂ ਨਿਕਲਿਆ ਸੀ ਔਰ ਤੁਸੀਂ ਦੱਸ ਦਿੱਤਾ।
ਸਰ।
ਸਲੂਟ। ਇਹਨਾਂ ਦਾ ਪੁੱਤਰ ਸੁਪੁੱਤਰ ਅਸ਼ੋਕ ਵੀ ਬਹੁਤ ਬਾਕਮਾਲ ਸੀ। ਔਰ ਸਾਡੇ ਜਿੱਤਣ ਵਾਲੇ, ਤਗਮੇ ਜਿੱਤਣ ਵਾਲੇ ਸਾਰੇ ਓਲੰਪੀਅਨਸ ਨੂੰ, ਸਰਪੰਚ ਸਾਹਿਬ ਤੋਂ ਲੈ ਕੇ ਸ਼੍ਰੀ ਜੇਸ਼ ਔਰ ਉਹਦੀ ਵਿਚਾਲੀ ਪੂਰੀ ਦੀ ਪੂਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਔਰ ਉਸ ਤੋਂ ਵੱਡੀ ਮੁਬਾਰਕਬਾਦ ਦਿੰਦਾ ਮੈਂ ਸੀਐਮ ਸਾਹਿਬ ਨੂੰ, ਜਿਨ੍ਹਾਂ ਨੇ ਉਹਨਾਂ ਐਡਾ ਵੱਡਾ ਮਾਣ ਔਰ ਸਤਿਕਾਰ ਕੀਤਾ ਜਿਹੜੇ ਵੀ ਜਿੱਤ ਕੇ ਆਏ। ਸਭ ਤੋਂ ਵੱਡੀ ਗੱਲ ਹੈ ਕਿ ਸਭ ਤੋਂ ਓਲੰਪਿਕ ਦੇ ਵਿੱਚ ਹਿੱਸਾ ਲੈਣਾ ਹੀ ਬਹੁਤ ਵੱਡੀ ਗੱਲ ਹੈ, ਮੈਡਲ ਜਿੱਤਣੇ ਦੇ ਬਾਅਦ ਹੀ। ਬਸ ਇੰਨੀ ਗੱਲ ਹੈ ਕਿ ਤੁਸੀਂ ਓਲੰਪੀਅਨਸ, ਆਉਣ ਵਾਲੇ ਦਿਨਾਂ ਦੇ ਓਲੰਪੀਅਨਸ। ਰੰਗ ਬਰੰਗੀ ਦੁਨੀਆ ਮੇਲਾ ਰੰਗ ਪਿਆਰਾਂ ਦਾ, ਰੰਗ ਬਰੰਗੀ ਦੁਨੀਆ ਗੂੜਾ ਰੰਗ ਪਿਆਰਾਂ ਦਾ। ਇਹ ਰੰਗ ਬਰੰਗੀ ਦੁਨੀਆ ਗੂੜਾ ਰੰਗ ਪਿਆਰਾਂ ਦਾ,
ਰੰਗ ਬਰੰਗੀ ਦੁਨੀਆ ਗੂੜਾ ਰੰਗ ਪਿਆਰਾਂ ਦਾ।
ਰੰਗ ਬਰੰਗੀ ਦੁਨੀਆ ਗੂੜਾ ਰੰਗ ਪਿਆਰਾਂ ਦਾ। ਮੇਲਣ ਬਣ ਕੇ ਵੇਖ ਮੇਲਣੇ ਮੇਲਾ ਯਾਰਾਂ ਦਾ,
ਮੇਲਣ ਬਣ ਕੇ ਵੇਖ ਮੇਲਣੇ ਮੇਲਾ ਯਾਰਾਂ ਦਾ। ਮੇਲਣ ਬਣ ਕੇ ਵੇਖ ਮੇਲਣੇ ਮੇਲਾ ਯਾਰਾਂ ਦਾ।
ਮੇਲਾ ਯਾਰਾਂ ਦਾ, ਮੇਲਾ ਯਾਰਾਂ ਦਾ।
ਮੇਲਾ ਯਾਰਾਂ ਦਾ, ਮੇਲਣ ਬਣ ਕੇ ਵੇਖ ਮੇਲਣੇ।
ਮੇਲਣ ਬਣ ਕੇ ਵੇਖ ਮੇਲਣੇ, ਮੇਲਾ।